ਸਭ ਤੋਂ ਪਹਿਲੀ ਚੀਜ਼ ਤਾਂ ਹੈ ਕਿ ਪੰਜਾਬੀ ਫਿਲਮ ਪੰਜਾਬੀ ਲੱਗੇ। ਤਾਂ ਮੈਨੂੰ ਲੱਗਦਾ ਸਾਨੂੰ ਸਖਤ ਨਹੀਂ ਹੋਣਾ ਚਾਹੀਦਾ, ਐਕਟਰ ਦੀ ਮਜਬੂਰੀਆਂ ਹੁੰਦੀਆਂ ਨੇ। ਹਾਂ, ਪਰ ਜੇ ਕੋਈ ਐਕਟਰ ਓਰੀਜਨਲ ਦਾੜ੍ਹੀ ਰੱਖ ਸਕੇ, ਉਹਦੇ ਲਈ ਬਹੁਤ ਵਧੀਆ ਗੱਲ ਹੈ। ਕਈ ਵਾਰੀ ਐਕਟਰ ਨੇ ਜ਼ਿੰਦਗੀ 'ਚ ਤਿੰਨ ਤਿੰਨ ਫਿਲਮਾਂ ਕਰਨੀਆਂ ਹੁੰਦੀਆਂ ਨੇ, ਕਈ ਨਾਟਕ ਕਰਨੇ ਹੁੰਦੇ ਨੇ। ਅਸੀਂ ਉਹਨੂੰ ਕਹੀਏ ਕਿ ਤੂੰ ਬਿਲਕੁਲ ਲੁੱਕ ਆਪਣੀ ਬਦਲ ਲੈ, ਮੁੜ ਕੇ ਉਸ ਨੂੰ ਹੋਰ ਪਾਸਿਓਂ ਕੰਮ ਨਹੀਂ ਮਿਲੂਗਾ। ਜਦੋਂ ਇਤਿਹਾਸ ਬਾਰੇ ਗੱਲ ਕਰ ਰਹੇ ਹਾਂ, ਉੱਥੇ ਅਸੀਂ ਬਲੱਫ ਨਹੀਂ ਮਾਰ ਸਕਦੇ, ਕੋਈ ਫਾਲਤੂ ਦੀ ਗੱਲ ਨਹੀਂ ਕਰ ਸਕਦੇ। ਅਸੀਂ ਨਹੀਂ ਚਾਹੁੰਦੇ ਕਿ ਸਾਡੀ ਹਿਸਟਰੀ ਡਿਸਟੋਰਟ ਹੋ ਜਾਏ। ਅਸੀਂ ਆਪਣੀ ਹਿਸਟਰੀ ਨਾਲ ਬੜੇ ਇਮੋਸ਼ਨਲੀ ਜੁੜੇ ਹੋਏ ਹਾਂ ਤੇ ਉੱਥੇ ਰਿਸਰਚ ਬਹੁਤ ਜ਼ਰੂਰੀ ਹੈ। ਕਈ ਵਾਰੀ ਜਲਦੀ ਜਲਦੀ ਦੇ ਵਿੱਚ ਕੰਮ ਕਰ ਦਿੱਤਾ ਜਾਂਦਾ, ਉਹ ਨੈਕਸਟ ਜਨਰੇਸ਼ਨ ਨੂੰ ਵੀ ਨੁਕਸਾਨ ਦੇ ਜਾਂਦਾ। ਆਫ ਕੋਰਸ ਕੁਝ ਪੰਜਾਬੀ ਫਿਲਮਾਂ ਤੇ ਇਲਜ਼ਾਮ ਲੱਗਦਾ ਕਿ ਹਿੰਦੀ ਫਿਲਮਾਂ ਤੋਂ ਕਾਪੀ ਮਾਰੀਆਂ ਹੋਈਆਂ ਨੇ। ਮੈਨੂੰ ਲੱਗਦਾ ਕਿ ਪੰਜਾਬ ਦੀ ਧਰਤੀ ਉੱਪਰ ਇੰਨਾ ਕੁ ਜ਼ਿਆਦਾ ਰਿਚ ਕੰਟੈਂਟ ਪਿਆ ਹੈ, ਸਾਡੇ ਕੋਲੇ ਲਿਟਰੇਰੀ ਕੰਟੈਂਟ ਬਹੁਤ ਪਿਆ, ਤਾਂ ਸਾਨੂੰ ਉੱਥੋਂ ਚੱਕਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਸਵਾਗਤ। ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਸੰਦੀਪ ਕੰਬੋਜ। ਅੱਜ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬੀ ਇੰਡਸਟਰੀ ਜਿਹੜੀ ਪਹਿਲਾਂ ਹੀ ਸਾਡੀ ਬੜੀ ਤਰੱਕੀ ਤੇ ਹੈਗੀ, ਪਰ ਉਹਨਾਂ ਜਿਹੜੀਆਂ ਰਾਹਾਂ ਨੂੰ ਹੋਰ ਜਿਹੜੀ ਰਫ਼ਤਾਰ ਹੈਗੀ ਉਹ ਦੇਣ ਜਾ ਰਹੇ। Pali Bhupinder ਜੀ ਸਾਡੇ ਨਾਲ ਹੈਗੇ ਨੇ, ਰਾਈਟਰ ਡਾਇਰੈਕਟਰ ਨੇ, ਪ੍ਰਸਿੱਧ। ਉਹਨਾਂ ਨੇ ਨਾਟਕ ਲਿਖੇ ਨੇ, ਫਿਲਮਾਂ ਲਿਖੀਆਂ ਨੇ ਤੇ ਉਹਨਾਂ ਨੇ ਇੱਕ ਮਿਲ ਕੇ ਜਿਹੜਾ ਕੰਮ ਕਰਨ ਦਾ ਅੱਜ ਇੱਕ ਲਿਖਤੀ ਜਿਹੜਾ ਕਿ ਕੈਨੇਡਾ ਤੋਂ ਵੀ ਜਿਹੜੇ ਉਹਨਾਂ ਦੇ ਦੋਸਤ ਸੁਖਵਿੰਦਰ ਜੀ ਆਏ ਤੇ ਉਹਨਾਂ ਨੇ ਲਿਖ ਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਜਿਹੜੇ ਕਿ ਤਿੰਨ ਪ੍ਰੋਜੈਕਟ ਪੰਜਾਬੀ ਫਿਲਮਾਂ ਦੇ ਆਉਣਗੇ। ਸਾਡੇ ਨਾਲ Pali Bhupinder ਜੀ ਰਾਈਟਰ ਡਾਇਰੈਕਟਰ ਨੇ। ਸਭ ਤੋਂ ਪਹਿਲਾਂ ਬੜੀ ਖੁਸ਼ੀ ਮਿਲੀ ਕਿ ਪੰਜਾਬੀਅਤ ਨੂੰ ਹਮੇਸ਼ਾ ਤੁਸੀਂ ਅੱਗੇ ਲੈ ਕੇ ਜਾਂਦੇ ਹੋ, ਤਾਂ ਹੁਣ ਪੰਜਾਬੀਆਂ ਨੂੰ ਇੱਕ ਨਵੇਂ ਪ੍ਰੋਜੈਕਟ ਦੇਖਣ ਦਾ ਮੌਕਾ ਮਿਲੇਗਾ ਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਉਮੀਦ ਕਰਾਂਗੇ ਕਿ ਅਸੀਂ ਵਧੀਆ ਕੰਮ ਕਰ ਸਕੀਏ ਔਰ ਅਸੀਂ ਕੋਸ਼ਿਸ਼ ਕਰਾਂਗੇ।
ਕੀ ਤੁਹਾਡੇ ਮਨ 'ਚ ਜਾਂ ਤੁਹਾਡੇ ਨਾਲ ਜਿਹੜੇ ਜਿਨ੍ਹਾਂ ਤੁਹਾਡੇ ਨਾਲ ਜੁੜੇ, ਤੁਹਾਡੀ ਕਲਮ ਤਾਂ ਚਲੋ ਅਸੀਂ ਬਹੁਤ ਤਹਿ ਤੋਂ ਦੇਖਦੇ ਆ ਰਹੇ ਹਾਂ, ਸੁਣਦੇ ਆ ਰਹੇ ਹਾਂ, ਤੇ ਉਹਨਾਂ ਨੇ ਕਿਵੇਂ ਭਰੋਸਾ ਜਤਾਇਆ Pali Bhupinder ਤੇ?
ਮੈਂ ਉਹਨਾਂ ਨਾਲ ਕਾਫੀ ਦੇਰ ਤੋਂ, ਗੁਰਮੁਖ ਫਿਲਮ ਮੇਰੀ, ਦਮਨਵੀਰ ਜੀ ਮੈਨੂੰ ਪੁਰਾਣੇ ਜਾਣਦੇ ਨੇ।
ਜੀ ਜੀ
ਤੇ ਉਹ ਗੁਰਮੁਖ ਫਿਲਮ ਜਿੱਦਣ ਦੀ ਉਹਨਾਂ ਨੇ ਦੇਖੀ ਆ, ਉਹ ਬਹੁਤ ਵੱਡੇ ਫੈਨ ਹੋਏ। ਉਹਨਾਂ ਨੂੰ ਗੁਰਮੁਖ ਬਹੁਤ ਪਸੰਦ ਆਈ। ਉਹਨਾਂ ਨੇ ਕਿਹਾ ਕਿ concept wise, making wise, this is very good film ਤੇ ਆਪਾਂ ਕਰਨੀ ਹੈ।
ਜੀ ਜੀ
ਫਿਰ ਹੁਣ ਉਹਨਾਂ ਨੂੰ ਜਦੋਂ ਸੁਖਵਿੰਦਰ ਜੀ ਮਿਲ ਗਏ, ਉਹਨਾਂ ਨੇ ਨਵਾਂ ਸਟੂਡੀਓ ਲਾਂਚ ਕੀਤਾ ਉੱਥੇ ਕੈਨੇਡਾ ਦੇ ਵਿੱਚ, ਤਾਂ ਉਹਨਾਂ ਨੇ ਦੁਬਾਰਾ ਮੈਨੂੰ ਅਪਰੋਚ ਕੀਤਾ ਕਿ ਅਸੀਂ ਕੁਝ ਵਧੀਆ ਤੇ ਵੱਡੇ ਪ੍ਰੋਜੈਕਟ ਕਰਨਾ ਚਾਹੁੰਦੇ ਹਾਂ, ਤਿੰਨ ਚਾਰ ਇਕੱਠੇ। ਤਾਂ ਫਿਰ ਉਹਨਾਂ ਨਾਲ ਅਸੀਂ ਕਈ ਦਿਨ ਮੀਟਿੰਗਸ ਹੁੰਦੀਆਂ ਰਹੀਆਂ ਔਰ ਫਾਈਨਲੀ ਅਸੀਂ ਕੁਝ 6 ਕੁ ਸਟੋਰੀਆਂ ਜਿਹੜੀਆਂ ਨੇ, ਉਹ ਕਹਾਣੀਆਂ ਅਸੀਂ ਸ਼ਾਰਟ ਲਿਸਟ ਕੀਤੀਆਂ ਨੇ। ਤਾਂ ਅੱਜ ਕੱਲ੍ਹ ਦੇ ਵਿੱਚ ਅਸੀਂ ਤਿੰਨ ਫਿਲਮਾਂ ਉਹਦੇ ਵਿੱਚੋਂ 1 2 ਬੈਕ ਟੂ ਬੈਕ ਕਰਨ ਦੇ ਇਰਾਦੇ ਦੇ ਵਿੱਚ ਹਾਂ। ਪਹਿਲੀ ਫਿਲਮ ਜਿਹੜੀ ਹੈ, ਅਸੀਂ ਮੰਨ ਕੇ ਚੱਲਦੇ ਹਾਂ ਕਿ ਜੁਲਾਈ ਦੇ ਵਿੱਚ ਫਲੋਰ ਤੇ ਚਲੀ ਜਾਏਗੀ।
ਜੀ ਹਾਂ, ਅਸੀਂ ਅੱਜ ਦੀ ਸਿਨੇਮਾ 'ਚ ਦੇਖਣਾ ਚਾਹੁੰਦੇ ਹਾਂ ਕਿ ਪੰਜਾਬੀ ਜਿਹੜੇ ਹੈਗੇ ਨੇ ਬੰਬੇ ਤੱਕ, ਚਾਹੇ ਉਹ ਬੰਬੇ ਦੀ ਫਿਲਮਾਂ ਹੋਣ, ਬਾਲੀਵੁੱਡ ਫਿਲਮਾਂ ਹੋਣ, ਪੰਜਾਬੀ ਟੱਚ ਬਹੁਤ ਜ਼ਰੂਰੀ ਹੋ ਚੁੱਕਿਆ ਹੈ। ਸ਼ਾਇਦ ਬਾਲੀਵੁੱਡ ਵੀ ਇਹ ਚੀਜ਼ ਸਮਝ ਚੁੱਕਿਆ ਕਿ ਪੰਜਾਬੀਆਂ ਦੀ ਕੀ ਅਹਿਮੀਅਤ ਹੈਗੀ ਹੈ। ਤੇ ਹੁਣ ਇਹ ਚੀਜ਼ ਨੂੰ ਤੁਸੀਂ ਕਿੱਦਾਂ ਸਮਝਦੇ ਹੋ?
ਹਾਂ, ਨਹੀਂ, ਸਾਨੂੰ ਲੱਗਦਾ ਜੇ ਪੰਜਾਬੀ ਫਿਲਮ ਹੈ ਤਾਂ ਪਹਿਲਾਂ ਉਹ ਪੰਜਾਬੀ ਲੱਗਣੀ ਚਾਹੀਦੀ ਹੈ। ਬਾਕੀ ਸਾਰੀਆਂ ਗੱਲਾਂ ਬਾਅਦ ਦੀਆਂ ਨੇ, ਕੰਟੈਂਟ ਵੀ ਬਾਅਦ ਦੇ ਵਿੱਚ ਹੈ, entertaining, business, each and everything ਉਹ ਬਾਅਦ ਦੀ ਗੱਲ ਹੈ। ਸਭ ਤੋਂ ਪਹਿਲੀ ਚੀਜ਼ ਤਾਂ ਹੈ ਕਿ ਪੰਜਾਬੀ ਫਿਲਮ ਪੰਜਾਬੀ ਲੱਗੇ। ਤਾਂ ਅਸੀਂ ਗੁਰਮੁਖ ਦੇ ਵਿੱਚ ਪੂਰੀ ਕੋਸ਼ਿਸ਼ ਕੀਤੀ, ਹੁਣ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਪੰਜਾਬੀ ਨੇਚਰ ਦੀਆਂ ਫਿਲਮਾਂ ਲੈ ਕੇ ਆਈਏ। ਆਫ ਕੋਰਸ ਕੁਝ ਪੰਜਾਬੀ ਫਿਲਮਾਂ ਤੇ ਇਲਜ਼ਾਮ ਲੱਗਦਾ ਕਿ ਹਿੰਦੀ ਫਿਲਮਾਂ ਤੋਂ ਕਾਪੀ ਮਾਰੀਆਂ ਹੋਈਆਂ ਨੇ।
ਮੈਨੂੰ ਲੱਗਦਾ ਕਿ ਪੰਜਾਬ ਦੀ ਧਰਤੀ ਉੱਪਰ ਇੰਨਾ ਕੁ ਜ਼ਿਆਦਾ ਰਿਚ ਕੰਟੈਂਟ ਪਿਆ ਹੈ, ਸਾਡੇ ਕੋਲੇ ਲਿਟਰੇਰੀ ਕੰਟੈਂਟ ਬਹੁਤ ਪਿਆ, ਤਾਂ ਸਾਨੂੰ ਉੱਥੋਂ ਚੱਕਣਾ ਚਾਹੀਦਾ।
ਮਤਲਬ ਅੱਜ ਬਾਲੀਵੁੱਡ ਪੰਜਾਬੀਆਂ ਦੇ ਇਤਿਹਾਸ ਤੇ ਫਿਲਮਾਂ ਬਣਾ ਰਿਹਾ ਹੈ। ਬਹੁਤ ਵਧੀਆ ਗੱਲ ਹੈਗੀ ਕਿ ਪੰਜਾਬੀਆਂ ਨੂੰ ਉਹ ਸਮਝਦੇ ਕਿ ਪੰਜਾਬੀਆਂ ਦੇ ਇਤਿਹਾਸ ਦਾ ਕਿੰਨਾ ਕੁ ਖਜ਼ਾਨਾ ਜਿਹੜਾ ਹੈਗਾ, ਮਤਲਬ ਉਹ ਪੰਜਾਬੀ ਇੰਡਸਟਰੀ ਨੂੰ ਖੁਦ ਸਮਝਣਾ ਚਾਹੀਦਾ। ਜੇ ਤੁਸੀਂ ਰਾਈਟਰ ਹੈਗੇ ਹੋ, ਤੁਸੀਂ ਤਾਂ ਜਾਣਦੇ, ਤੁਸੀਂ ਜਿੱਦਾਂ ਕਿਹਾ ਕਿ ਪ੍ਰੋਡਿਊਸਰ ਦੀ ਸਭ ਤੋਂ ਵੱਡੀ ਪਹਿਲੀ ਮੰਗ ਹੁੰਦੀ ਹੈ, ਉਹ ਰਾਈਟਰ ਨੂੰ ਜੇਕਰ ਆਜ਼ਾਦੀ ਦੇ ਤਾਂ ਰਾਈਟਰ ਬਹੁਤ ਕੁਝ ਲਿਖ ਸਕਦਾ ਹੈ।
ਹਾਂ, ਸਾਡੇ ਕੋਲੇ ਬਹੁਤ ਅੱਛੇ ਅੱਛੇ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਟੈਲੈਂਟਡ ਰਾਈਟਰ ਨੇ, ਔਰ ਮਜਬੂਰੀ ਹੈ ਸਿਨੇਮੇ ਦੀ, ਕਮਰਸ਼ੀਅਲ ਸਿਨੇਮਾ ਹੋਣ ਕਰਕੇ ਰਾਈਟਰ ਦੇ ਉੱਪਰ ਚੈੱਕ ਹੁੰਦਾ ਹੈ ਕਿ ਨਹੀਂ, ਇਦਾਂ ਦਾ ਕੰਮ ਨਹੀਂ ਕਰਨਾ, ਇਦਾਂ ਦਾ ਕਰਦਾ ਹੈ। ਆਪਾਂ ਸਮਝ ਸਕਦੇ ਹਾਂ, ਪ੍ਰੋਡਿਊਸਰ ਦੀ ਆਪਣੀ ਟੈਨਸ਼ਨ ਹੁੰਦੀ ਹੈ, ਉਹਨੇ 3, 4, 5 ਕਰੋੜ ਰੁਪਇਆ ਲਾਣਾ ਹੁੰਦਾ ਹੈ, ਉਹ ਵੀ ਡਰਦਾ ਹੁੰਦਾ ਕਿ ਕਿਤੇ ਬਹੁਤ ਵੱਡਾ ਐਕਸਪੈਰੀਮੈਂਟ ਨਾ ਹੋ ਜੇ ਕਿ ਜਮਾਂ ਹੀ ਫਿਲਮ ਦੇ ਵਿੱਚੋਂ ਕੁਝ ਨਾ ਮੁੜੇ। ਮੈਨੂੰ ਲੱਗਦਾ ਕਿ ਇਹ ਥੋੜ੍ਹਾ ਜਿਹੀ ਦੇਰ ਸਾਡੇ ਪ੍ਰੋਡਿਊਸਰਸ ਨੂੰ, ਰਾਈਟਰ ਨੂੰ ਸਮਝਣ ਤੇ ਥੋੜ੍ਹਾ ਟਾਈਮ ਲੱਗ ਜਾਊਗਾ ਕਿ ਲੋਕੀ ਵੀ ਤਾਂ ਵਧੀਆ ਕੰਟੈਂਟ ਦੇਖਣਾ ਚਾਹੁੰਦੇ ਆ ਨਾ। ਜਦੋਂ ਅਸੀਂ ਲੋਕਾਂ ਦੇ ਪੁਆਇੰਟ ਆਫ View ਨੂੰ ਚੰਗੀ ਤਰ੍ਹਾਂ ਸਮਝਣਾ ਸਿੱਖ ਲਾਂਗੇ, ਤਾਂ ਫਿਰ ਇੱਕ ਵਿਚਕਾਰ ਇੱਕ ਬਲੈਂਡ ਲੱਭਣਾ ਸਿੱਖ ਲਾਂਗੇ ਕਿ ਠੀਕ ਹੈ, ਇੰਨਾ ਕੁ ਅੱਛਾ ਮਟੀਰੀਅਲ ਵੀ ਹੋਵੇ ਲੇਕਿਨ ਕਮਰਸ਼ੀਅਲ ਐਂਗਲ ਵੀ ਹੋਵੇ।
ਅਸੀਂ ਇੱਕ ਬਾਲੀਵੁੱਡ ਦੀ ਚਲੋ ਹੁਣ ਫਿਲਮ ਦੇਖੀ, ਚਲੋ ਕੇਸਰੀ ਚੈਪਟਰ 2 ਆਇਆ, ਅਸੀਂ ਉਸ ਫਿਲਮਾਂ 'ਚ ਨਾ ਕੁਛ ਅਜਿਹਾ ਦੇਖਿਆ ਕਿ ਬਹੁਤ ਰਿਸਰਚ ਕੀਤੀ ਜਾਂਦੀ ਹੈ ਔਰ ਰਿਸਰਚ ਦਾ ਨਤੀਜਾ ਵੀ ਅਸੀਂ ਦੇਖਿਆ ਉਸ ਵਿੱਚ। ਤੁਹਾਨੂੰ ਲੱਗਦਾ ਹੈ ਕਿ ਪੰਜਾਬੀ ਕੁਝ ਫਿਲਮਾਂ, ਅਸੀਂ ਸਾਰੀਆਂ ਨਹੀਂ ਕਰ, ਬਹੁਤ ਫਿਲਮਾਂ 'ਚ ਰਿਸਰਚ ਕੀਤੀ ਜਾਂਦੀ ਵੀ ਰਿਸਰਚ ਜ਼ਰੂਰੀ ਹੈਗੀ ਫਿਲਮਾਂ ਦੇ ਪਿੱਛੇ, ਜਦੋਂ ਉਹਨੂੰ ਅਸੀਂ ਸਿਨੇਮਾ 'ਚ ਪੇਸ਼ ਕਰੀਏ ਤੇ ਲੋਕੀ ਵਾਕਈ ਕਹਿਣ ਕਿ ਸਸਪੈਂਸ ਵੀ ਸੀ ਤੇ ਇੱਕ ਸਟੋਰੀ ਦਾ ਐਂਗਲ ਵੀ ਹੈਗੇ ਸੀ?
ਹਾਂ, ਬਿਲਕੁਲ, ਰਿਸਰਚ ਜ਼ਰੂਰੀ ਹੈ। ਜੇ ਤੁਸੀਂ ਹਿਸਟੋਰੀਕਲ ਫਿਲਮ ਬਣਾ ਰਹੇ ਹੋ, ਕੇਸਰੀ ਵਰਗੀ ਫਿਲਮ ਬਣਾ ਰਹੇ ਹੋ, ਤਾਂ ਤੁਹਾਨੂੰ ਬਹੁਤ ਜ਼ਿਆਦਾ ਡੈਪਥ ਵਿੱਚ ਜਾਣਾ ਪੈਂਦਾ ਹੈ। ਮੈਂ ਇੱਕ ਵੈਬ ਸੀਰੀਜ਼ ਕਰ ਰਿਹਾ ਦਿੱਲੀ ਗਵਰਨਮੈਂਟ ਦੇ, ਉਹ ਜਿਹੜਾ ਦਿੱਲੀ ਦੂਰਦਰਸ਼ਨ ਦੇ ਲਈ, ਤੇ ਯਕੀਨ ਮੰਨੋ ਕਿ ਸਾਨੂੰ 3 ਮਹੀਨੇ ਤਾਂ ਰਿਸਰਚ ਕਰਦੇ ਨੂੰ ਹੋ ਚੁੱਕੇ ਆ, ਕਿਤਾਬਾਂ ਪੜ੍ਹਦੇ ਨੂੰ ਹੋ ਚੁੱਕੇ ਆ। ਦੋ ਜਣਿਆਂ ਦੀ ਟੀਮ ਬੈਠੀ ਹੈ, ਅਸੀਂ ਡੇ ਨਾਈਟ ਉਹਨੂੰ ਪੜ੍ਹ ਹੀ ਰਹੇ ਹਾਂ, ਕਿਤਾਬਾਂ ਪੜ੍ਹ ਰਹੇ ਹਾਂ, ਕਿਉਂਕਿ ਅਸੀਂ ਜਦੋਂ ਇਤਿਹਾਸ ਬਾਰੇ ਗੱਲ ਕਰ ਰਹੇ ਹਾਂ, ਉੱਥੇ ਅਸੀਂ ਬਲੱਫ ਨਹੀਂ ਮਾਰ ਸਕਦੇ, ਕੋਈ ਫਾਲਤੂ ਦੀ ਗੱਲ ਨਹੀਂ ਕਰ ਸਕਦੇ। ਅਸੀਂ ਨਹੀਂ ਚਾਹੁੰਦੇ ਕਿ ਸਾਡੀ ਹਿਸਟਰੀ ਡਿਸਟੋਰਟ ਹੋ ਜਾਏ। ਅਸੀਂ ਆਪਣੀ ਹਿਸਟਰੀ ਨਾਲ ਬੜੇ ਇਮੋਸ਼ਨਲੀ ਜੁੜੇ ਹੋਏ ਹਾਂ, ਤੇ ਉੱਥੇ ਰਿਸਰਚ ਬਹੁਤ ਜ਼ਰੂਰੀ ਹੈ। ਕਈ ਵਾਰੀ ਜਲਦੀ ਜਲਦੀ ਦੇ ਵਿੱਚ ਕੰਮ ਕਰ ਦਿੱਤਾ ਜਾਂਦਾ, ਉਹ ਨੈਕਸਟ ਜਨਰੇਸ਼ਨ ਨੂੰ ਵੀ ਨੁਕਸਾਨ ਦੇ ਜਾਂਦਾ।
ਮਤਲਬ ਹਲਕਾ ਜਿਹੜਾ ਕੰਟੈਂਟ ਹੈਗਾ ਤੁਹਾਡਾ, ਉਹ ਜਿਹੜੀ ਫਿਲਮੀ ਇੰਡਸਟਰੀ ਨੂੰ ਥੱਲੇ ਲੈ ਕੇ ਜਾਂਦਾ। ਜੇਕਰ ਉਹ ਹੈਲਦੀ ਹੋਏਗਾ, ਜਿਵੇਂ ਆਪਾਂ ਖੁਰਾਕ ਦੀ ਗੱਲ ਕਰਦੇ ਹਾਂ ਵੀ ਹੈਲਦੀ ਚੀਜ਼ ਹਮੇਸ਼ਾ ਆਉਣ ਵਾਲੀਆਂ ਪੁਸ਼ਤਾਂ ਤੱਕ ਜਿਉਂਦੀ ਰਹਿੰਦੀ ਹੈ।
ਆਫ ਕੋਰਸ, ਸਿਨੇਮਾ ਇਹੋ ਜਿਹਾ ਹੀ ਹੋਣਾ ਚਾਹੀਦਾ ਕਿ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਕਹਿ ਸਕਣ, ਯਾਰ ਹਾਂ, ਸਾਡਾ ਪੰਜਾਬੀ ਸਿਨੇਮਾ ਬਹੁਤ ਵੱਡੀ ਚੀਜ਼ ਹੈ, ਉਹ ਕਹਿੰਦੇ ਹੋਏ ਮਾਣ ਮਹਿਸੂਸ ਕਰਨ। ਹਾਲਾਂਕਿ ਹਾਲ ਦੀ ਘੜੀ ਸਾਡਾ ਯੂਥ ਅੱਜ ਵੀ ਨੈਟਫਲਿਕਸ ਤੋਂ ਬਾਹਰ ਨਹੀਂ ਜਾਂਦਾ। ਅਸੀਂ ਉਸ ਯੂਥ ਨੂੰ ਨਾਲ ਜੋੜ ਨਹੀਂ ਪਾ ਰਹੇ, ਇਹ ਸਾਡੀ ਕਮਜ਼ੋਰੀ ਕਿਤੇ ਨਾ ਕਿਤੇ ਹੈਗੀ।
ਮਤਲਬ ਤੁਸੀਂ ਪੰਜਾਬੀਆਂ ਦੀ ਹਮੇਸ਼ਾ ਗੱਲ ਕਰਦੇ, ਤੁਹਾਨੂੰ ਲੱਗਦਾ ਹੈ, ਮਤਲਬ ਜਿਵੇਂ ਤੁਸੀਂ ਨੈਟਫਲਿਕਸ ਦੀ ਗੱਲ ਕੀਤੀ ਹੈ, ਪੰਜਾਬੀਆਂ ਨੂੰ ਸਿਨੇਮੇ ਤੱਕ ਮੁੜ ਵਾਪਸ ਲਿਆਉਣਾ ਕਿੰਨਾ ਜ਼ਰੂਰੀ ਹੈਗਾ? ਜੇਕਰ ਪੰਜਾਬ ਹਮੇਸ਼ਾ ਕਹਿੰਦਾ ਕਿ ਯੂਥ ਨੂੰ ਕੰਮ ਨਹੀਂ ਹੈਗਾ, ਜੇਕਰ ਯੂਥ ਨੂੰ ਫਿਰ ਕੰਮ ਮਿਲੇਗਾ ਜੇਕਰ ਪੰਜਾਬੀਆਂ ਫਿਲਮਾਂ ਟੌਪ ਤੇ ਜਾਣਗੀਆਂ, ਯੂਥ ਨੈਟਫਲਿਕਸ ਦਾ ਖਹਿੜਾ ਛੱਡਣਗੀਆਂ ਜਾਂ ਇਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਅਵਾਇਡ ਕਰਨਗੀਆਂ?
ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਪੰਜਾਬ ਦੇ ਕੋਲੇ ਮਿਊਜ਼ਿਕ ਇੰਡਸਟਰੀ ਹੈ, ਫਿਲਮ ਇੰਡਸਟਰੀ ਹੈ, ਗਰੋ ਕਰ ਸਕਦੀ ਹੈ। ਸਰਕਾਰ ਇਹੋ ਜਿਹੀਆਂ ਨੀਤੀਆਂ ਬਣਾਵੇ ਕਿ ਇਸ ਇੰਡਸਟਰੀ ਨੂੰ ਔਨ ਕਰ ਲਵੇ। ਇਹ ਇੰਡਸਟਰੀ ਪੰਜਾਬ ਦੇ ਲਈ ਰੈਵਨਿਊ ਜਨਰੇਟ ਕਰੂਗੀ ਔਰ ਬਹੁਤ ਸਾਰੇ ਯੂਥ ਲਈ ਕੰਮ ਕ੍ਰੀਏਟ ਕਰੂਗੀ, ਰੁਜ਼ਗਾਰ ਦੇ ਮੌਕੇ ਕ੍ਰੀਏਟ ਕਰੂਗੀ। ਸਾਡੀ ਪੰਜਾਬੀ ਦੀਆਂ ਦੋਨੋਂ ਇੰਡਸਟਰੀਆਂ ਬਹੁਤ ਰਾਈਜ਼ ਦੇ ਉੱਪਰ ਨੇ, ਸਰਕਾਰ ਨੂੰ ਇਸ ਨੂੰ ਸੰਭਾਲ ਲੈਣਾ ਚਾਹੀਦਾ।
ਇੱਕ ਮੇਰਾ ਸਵਾਲ ਹੈਗਾ ਕਿ ਨਕਲੀ ਅਸਲੀ ਦਾ ਜਿਹੜਾ ਬਹੁਤ ਜ਼ਿਆਦਾ ਚੱਲਦਾ ਰਹਿੰਦਾ ਫਿਲਮਾਂ ਦੇ ਵਿੱਚ, ਤੁਸੀਂ ਇੱਕ ਐਕਟਰ ਨੂੰ ਕੀ ਸਮਝਦੇ ਹੋ? ਇੱਕ ਉਹ ਸ਼ੀਸ਼ਾ ਹੁੰਦਾ ਜਾਂ ਉਸ ਨੂੰ ਵਾਕਈ ਉਹ ਅਸਲੀ ਕਿਰਦਾਰ ਲਈ ਅਸਲੀ ਬੰਦੇ ਲੱਭਣੇ ਜ਼ਰੂਰੀ ਹੈਗੇ ਨੇ? ਤੁਸੀਂ ਨਾਟਕ ਲਿਖਣੇ, ਨਾਟਕ 'ਚ ਹਮੇਸ਼ਾ ਹਰ ਕਿਰਦਾਰ ਇੱਕ ਬੰਦਾ ਕਰਦਾ, ਤੁਸੀਂ ਇੱਕ ਐਕਟਰ ਨੂੰ ਕੀ ਸਮਝਦੇ ਹੋ ਆਪਦੇ ਪੁਆਇੰਟ ਆਫ View ਨਾਲ?
ਦੇਖੋ, ਜੇ ਕੋਈ ਐਕਟਰ, ਇਹ ਇੱਕ ਮੈਥਡ, ਇਹਨੂੰ ਐਕਟਿੰਗ ਮੈਥਡ ਕਹਿੰਦੇ ਨੇ, ਇਹ ਸਤਾਨਿਸਲਾਵਸਕੀ ਦਾ ਮੈਥਡ ਐਕਟਿੰਗ ਦਾ ਇੱਕ ਫਾਰਮੂਲਾ ਹੈ। ਉਹ ਕਹਿੰਦਾ ਸੀ ਕਿ ਜਿਹੜਾ ਤੁਸੀਂ ਕਰੈਕਟਰ ਕਰਨਾ ਨਾ, ਉਹਦੇ ਵਿੱਚ ਢਲ ਜਾਓ, ਉਹੋ ਜਿਹੀ ਲੁੱਕ ਬਣਾ ਲਓ, ਉਹੋ ਜਿਹੇ ਕੱਪੜੇ, ਉਵੇਂ ਜਿਉਣਾ ਸ਼ੁਰੂ ਕਰ ਦਿਓ, ਉਵੇਂ ਸੋਚਣਾ ਸ਼ੁਰੂ ਕਰ ਦਿਓ, ਹੈ ਨਾ।
ਬਿਲਕੁਲ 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 ਸਹੀ ਹੈ।
ਬਲਰਾਜ ਸਾਹਨੀ ਜੀ ਦੀ ਐਗਜ਼ਾਮਪਲ ਦਿੱਤੀ ਜਾਂਦੀ ਹੈ, ਉਹਨਾਂ ਨੇ ਜਦੋਂ ਗਰਮ ਹਵਾ ਕਰਨੀ ਸੀ ਤਾਂ ਉਹ ਕਿੰਨੀ ਦੇਰ ਕਲਕੱਤੇ ਦੀਆਂ ਸੜਕਾਂ ਤੇ ਰਿਕਸ਼ਾ ਚਲਾਉਂਦੇ ਰਹੇ। ਤਾਂ ਇਸ ਨੂੰ ਮੈਥਡ ਐਕਟਿੰਗ ਕਹਿੰਦੇ ਆ ਕਿ ਕੋਈ ਐਕਟਰ ਢਲ ਜਾਂਦਾ ਬਿਲਕੁਲ ਨਾ ਕਰੈਕਟਰ ਦੇ ਵਿੱਚ, ਲੇਕਿਨ ਜ਼ਰੂਰੀ ਨਹੀਂ ਹੈ ਇਹ, ਹੈ ਨਾ ਚੀਜ਼। ਕਈ ਵਾਰੀ ਐਕਟਰ ਨੇ ਜ਼ਿੰਦਗੀ 'ਚ ਤਿੰਨ ਤਿੰਨ ਫਿਲਮਾਂ ਕਰਨੀਆਂ ਹੁੰਦੀਆਂ ਨੇ, ਕਈ ਨਾਟਕ ਕਰਨੇ ਹੁੰਦੇ ਨੇ, ਅਸੀਂ ਉਹਨੂੰ ਕਹੀਏ ਕਿ ਤੂੰ ਬਿਲਕੁਲ ਲੁੱਕ ਆਪਣੀ ਬਦਲ ਲੈ, ਮੁੜ ਕੇ ਉਸ ਨੂੰ ਹੋਰ ਪਾਸਿਓਂ ਕੰਮ ਨਹੀਂ ਮਿਲੂਗਾ।
ਹਾਂ ਬਿਲਕੁਲ।
ਮੰਨ ਲਓ ਗੁਰਮੁਖ ਵੇਲੇ ਵੀ ਸਾਨੂੰ ਇਹੀ ਪ੍ਰੋਬਲਮ ਆਈ, ਕੁਲਜਿੰਦਰ ਸਿੱਧੂ ਜਿਹੜੇ ਸੀ ਉਹ ਕਈ ਫਿਲਮਾਂ 'ਚ ਬਿਜ਼ੀ ਸੀਗੇ। ਅਸੀਂ ਸੋਚਿਆ ਤਾਂ ਸੀਗਾ ਲੇਕਿਨ ਅਸੀਂ ਦਾੜ੍ਹੀ ਵਧਾਈ, ਓਰੀਜਨਲ ਰੱਖੀਏ, ਲੇਕਿਨ ਉਸ ਕੰਮ ਤੇ ਸਾਲ ਡੇਢ ਸਾਲ ਲੱਗਣਾ ਸੀਗਾ, ਉਨੀ ਦਾੜ੍ਹੀ ਜਿੰਨੀ ਸਾਨੂੰ ਚਾਹੀਦੀ ਸੀਗੀ। ਤਾਂ ਫਿਰ ਉਹ ਡੇਢ ਸਾਲ ਨਾ ਉਹ ਐਕਟਰ ਵਿਹਲਾ ਬੈਠ ਸਕਦਾ ਤੇ ਨਾ ਹੀ ਤੁਸੀਂ ਇੰਤਜ਼ਾਰ ਕਰ ਸਕਦੇ ਹੁੰਦੇ ਹੋ।
ਬਿਲਕੁਲ।
ਸੋ ਮੈਨੂੰ ਲੱਗਦਾ ਕਿ ਸਾਨੂੰ ਇਸ ਮਾਮਲੇ ਉੱਪਰ ਬਹੁਤ ਜ਼ਿਆਦਾ ਕੱਟੜ ਨਹੀਂ ਹੋਣਾ ਚਾਹੀਦਾ।
ਵੀ ਐਕਟਰ ਇੱਕ ਸ਼ੀਸ਼ਾ ਹੈ, ਸ਼ੀਸ਼ੇ 'ਚ ਜਦੋਂ ਉਹ ਮੁਸਲਿਮ, ਹਿੰਦੂ ਹਰ ਰੋਲ ਕਰੇਗਾ, ਉਸ ਨੂੰ ਇੱਕ ਕਲੀਅਰ ਕਰ ਦੇਣਾ ਚਾਹੀਦਾ ਇਸ ਚੀਜ਼ ਨੂੰ, ਇੰਡਸਟਰੀ ਨੂੰ।
ਹਾਂ, ਉਹਨੂੰ ਲੋੜ ਪੈ ਸਕਦੀ ਹੈ। ਹਾਂ, ਜੇ ਕੋਈ ਕਰ ਸਕੇ ਤਾਂ ਵਧੀਆ ਚੀਜ਼ ਹੈ, ਪਰ ਜੇ ਨਹੀਂ ਕਰ ਸਕਦਾ, ਮੈਨੂੰ ਲੱਗਦਾ ਸਾਨੂੰ ਕੱਟੜ ਨਹੀਂ ਹੋਣਾ ਚਾਹੀਦਾ।
ਮਤਲਬ ਕੱਟੜ ਕਿਸੇ ਚੀਜ਼ ਦਾ, ਚਾਹੇ ਉਹ ਧਾਰਮਿਕ ਹੋਵੇ ਜਾਂ ਉਹ ਚੀਜ਼ ਹੋਵੇ, ਕੱਟੜ ਨਹੀਂ ਹੋਣੀ ਚਾਹੀਦੀ।
ਹਾਂ, ਮੈਨੂੰ ਲੱਗਦਾ ਸਾਨੂੰ ਸਖਤ ਨਹੀਂ ਹੋਣਾ ਚਾਹੀਦਾ, ਐਕਟਰ ਦੀ ਮਜਬੂਰੀਆਂ ਹੁੰਦੀਆਂ ਨੇ। ਹਾਂ, ਪਰ ਜੇ ਕੋਈ ਐਕਟਰ ਓਰੀਜਨਲ ਦਾੜ੍ਹੀ ਰੱਖ ਸਕੇ, ਉਹਦੇ ਲਈ ਬਹੁਤ ਵਧੀਆ ਗੱਲ ਹੈ।
ਵਧੀਆ ਗੱਲ। ਤੇ ਹੁਣ ਤੁਸੀਂ ਫਿਲਮਾਂ 'ਚ ਲੈ ਰਹੇ ਹੋ ਤੇ ਪੰਜਾਬੀਆਂ ਨੂੰ ਵੀ ਮੌਕਾ ਦਿਓਗੇ? ਤੁਹਾਡੀ ਫਿਲਮਾਂ 'ਚ ਅਸੀਂ ਦੇਖਦੇ ਹਾਂ ਨਵੇਂ ਨਵੇਂ ਯੂਥ ਜ਼ਰੂਰ ਪਾਏ ਹੁੰਦੇ ਨੇ, ਹੁਣ ਇਹਨਾਂ ਫਿਲਮਾਂ 'ਚ ਕੀ ਮਿਲੇਗਾ, ਮੌਕਾ ਮਿਲੇਗਾ ਪੰਜਾਬੀਆਂ ਨੂੰ ਜਾਂ ਕੈਨੇਡਾ ਦੇ ਵੀ ਵਿੱਚ ਪ੍ਰੋਡਿਊਸਰ ਹੈਗੇ ਆ?
ਹਾਂ, 100% ਮੈਂ ਪੰਜਾਬੀ ਐਕਟਰਾਂ ਨਾਲ ਹੀ ਫਿਲਮਾਂ ਕਰੂੰਗਾ ਔਰ ਐਕਟਰਾਂ ਨਾਲ ਫਿਲਮਾਂ ਕਰੂੰਗਾ, ਔਰ ਪਹਿਲੀਆਂ ਵੀ ਫਿਲਮਾਂ ਐਕਟਰਾਂ ਨਾਲ ਹੀ ਕੀਤੀਆਂ ਨੇ, ਨਵੇਂ ਯੂਥ ਨਾਲ ਕੀਤੀਆਂ ਨੇ। ਗੁਰਮੁਖ ਦੇ ਵਿੱਚ 65% ਦੇ ਕਰੀਬ ਲੋਕ ਨਵੇਂ ਸੀਗੇ, ਇਸ ਫਿਲਮ ਦੇ ਵਿੱਚ ਵੀ ਬਹੁਤ ਲੋਕ ਨਵੇਂ ਹੋਣਗੇ। ਮੈਂ ਨਵੇਂ ਐਕਟਰਾਂ ਨੂੰ, ਨਵੇਂ ਟੈਕਨੀਸ਼ੀਅਨਸ ਨੂੰ ਹਮੇਸ਼ਾ ਹੀ welcome ਕਰਦਾ, ਔਰ ਜਿਹੜੇ ਰੀਅਲ ਐਕਟਰ ਨੇ ਮੇਰੀ ਫਿਲਮ 'ਚ ਉਹੀ ਨਜ਼ਰ ਆਉਣਗੇ।
ਜੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ Pali Bhupinder ਜੀ।
ਬਹੁਤ ਸ਼ੁਕਰੀਆ।